ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਹਿ ਦਿੰਨੇ ਆ ਕਿ ਅਧਿਆਪਕ ਹੁੰਦੇ ਨੇ ਜਿਹੜੇ ਗੁਰੂ ਦੇ ਸਮਾਨ ਹੁੰਦੇ ਨੇ, ਪਰ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੇ ਉੱਤੇ ਅਜਿਹੇ ਦੋਸ਼ ਲੱਗੇ ਨੇ ਜਿਸ ਨੂੰ ਸੁਣ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਹਾਲਾਂਕਿ ਇੱਕ ਮਾਸੂਮ ਬੱਚੇ ਦੀ ਕੁੱਟਮਾਰ ਕਰਨ ਦੇ ਦੋਸ਼ ਲੱਗੇ ਨੇ ਤੇ ਉਸ ਮਾਸੂਮ ਬੱਚੇ ਦੇ ਬਾਡੀ ਦੇ ਉੱਤੇ, ਪਿੰਡੇ ਦੇ ਉੱਤੇ ਲਾਸ਼ਾਂ ਦੇ ਨਿਸ਼ਾਨ ਦਿਖਾਈ ਦਿੰਦੇ ਨੇ। ਤਾਂ ਬਿਲਕੁਲ ਮਾਪਿਆਂ ਦੇ ਵੱਲੋਂ ਗੰਭੀਰ ਦੋਸ਼ ਨੇ ਜਿਹੜੇ ਪ੍ਰਿੰਸੀਪਲ ਦੇ ਉੱਤੇ ਲਗਾਏ ਗਏ ਨੇ। ਉਹਨਾਂ ਦਾ ਕਿਹਾ ਅ, ਕਿ ਸਾਡੀ ਬਹਿਸ ਹੈ ਜਿਹੜੀ ਸਕੂਲ ਦੇ ਬੱਸ ਡਰਾਈਵਰ ਦੇ ਨਾਲ ਹੋ ਜਾਂਦੀ ਹੈ, ਅ, ਜਿਸ ਤੋਂ ਬਾਅਦ ਪ੍ਰਿੰਸੀਪਲ ਹੈ ਜਿਹੜਾ ਬੱਚੇ ਨੂੰ ਫੋਨ ਕਰਕੇ ਸਕੂਲ ਬੁਲਾਉਂਦਾ ਹੈ ਤੇ ਉਸ ਦੀ ਮਾਰ-ਕੁੱਟ ਕਰਦਾ ਹੈ। ਹਾਲਾਂਕਿ ਬੱਚੇ ਦੇ ਪਿੰਡੇ ਦੇ ਉੱਤੇ ਨਿਸ਼ਾਨ ਨੇ ਜਿਹੜੇ ਸਾਫ਼ ਤੌਰ ਤੇ ਸਿੱਧੇ ਸਿੱਧੇ ਦੇਖਣ ਨੂੰ ਮਿਲਦੇ ਨੇ ਤੇ ਉੱਥੇ ਪ੍ਰਿੰਸੀਪਲ ਨੇ ਆਪਣਾ ਪੱਖ ਰੱਖਿਆ ਤੇ ਪ੍ਰਿੰਸੀਪਲ ਨੇ ਕਿਹਾ ਅ, ਕਿ ਤਿੰਨ ਬੱਚੇ ਨੇ ਜਿਹੜੇ ਬੱਸ ਦਾ ਪਿੱਛਾ ਕਰ ਰਹੇ ਸੀ ਤੇ ਦੋ ਬੱਚਿਆਂ ਨੇ ਆਪਣੀ ਗਲਤੀ ਮੰਨ ਲਈ ਤੇ ਜਦੋਂ ਇਸਨੇ ਨਹੀਂ ਮੰਨੀ ਤਾਂ ਇਸ ਦੇ ਉੱਪਰ ਹੱਥ ਚੁੱਕਿਆ ਗਿਆ। ਆਪਾਂ ਆਖਿਰਕਾਰ ਇਸ ਤਰੀਕੇ ਦੇ ਨਾਲ ਹੱਥ ਚੁੱਕਣਾ ਕਿੰਨਾ ਕੁ ਜਾਇਜ਼ ਹੈ, ਕਿਉਂਕਿ ਇੱਕ ਮਾਸੂਮ ਬੱਚਾ ਅ, ਉਸਦੇ ਉੱਪਰ ਇਸ ਤਰੀਕੇ ਦੇ ਨਾਲ ਮਾਰਕੁੱਟ ਕਰਨਾ ਕਿ ਉਸਦੇ ਪਿੰਡੇ ਦੇ ਉੱਤੇ ਲਾਸ਼ਾਂ ਤੱਕ ਪੈ ਜਾਣ, ਅ, ਕਿੱਥੋਂ ਦਾ ਇਨਸਾਫ ਹੈ? ਤਾਂ ਬਿਲਕੁਲ ਦੋਨਾਂ ਪੱਖਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਉਸ ਤੋਂ ਬਾਅਦ ਤੁਹਾਡੀ ਕੀ ਰਾਏ ਹੈ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।
ਮੇਰਾ ਨਾਮ ਸਰ ਬਲਵਿੰਦਰ ਕੌਰ ਆ, ਮੇਰੀ ਲੜਕੀ ਦਾ ਨਾਮ ਅਮਨਪ੍ਰੀਤ ਕੌਰ ਆ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਡੇਢ ਸਾਲ ਹੋ ਗਿਆ ਵਿਆਹ ਹੋਏ ਨੂੰ।
ਤੰਗੀ ਪਰੇਸ਼ਾਨੀ ਕੀ ਆਈ ਸੀ, ਕਿਸ ਤਰ੍ਹਾਂ ਇਹ ਸਾਰਾ ਪਲੇਨ ਪਲਾਨ ਹੋਈ ਆ?
ਸਰ, ਇਹ ਮਾਂ ਵੀ ਰੁਪਿੰਦਰ ਕੌਰ, ਮੁੰਡਾ ਕਾਸ਼ਦੀਪ, ਕੁੜੀ ਪਲਕਦੀਪ ਕੌਰ ਤੇ ਇੱਕ ਤਾਇਆ ਉਹਨਾਂ ਦਾ ਡਾਕਟਰ ਗੁਰਬਚਨ ਸਿੰਘ, ਇਹਨਾਂ ਦੀ ਸਾਲੀ ਮਿਲੀ ਭੁਗਤ ਸੀ। ਮੈਂ ਮੈਨੂੰ ਨਹੀਂ ਪਤਾ, ਮੈਂ ਆ ਮੇਰਾ ਭਣੇਵਾ, ਮੇਰਾ ਘਰ ਵਾਲਾ, ਮੇਰਾ ਬੇੜਾ, ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ। ਮੈਂ ਕਿਹਾ ਚੱਲ ਟਾਈਮ ਲੰਘ ਜੇ, ਧੀ ਦਾ ਘਰ ਵਸ ਜੇ। ਮੇਰੇ ਕੋਲ ਇਹਨਾਂ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ। ਇਦਣ ਪੂਰੀ ਹੋਈ ਕੁੜੀ, ਉਹਦੀ ਮਾਂ ਦੀ ਲਾਈਵ ਚੱਲਣ ਦੀ ਵੀਡੀਓ ਵੀ ਵੇਖ ਲਿਓ। ਮੈਂ ਦੁੱਧ ਦਿੱਤਾ, ਸਬਜ਼ੀ ਬਣਾ ਕੇ ਦਿੱਤੀ, ਹਰ ਸਮਾਨ ਮੈਂ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ। ਇਹਨਾਂ ਮੇਰੇ ਕੋਲ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋਲ ਲੱਦ ਲਦਾ ਕੇ ਆਉਣਾ। ਮੇਰੇ ਕੋਲ ਦਾਜ ਵੀ ਮੰਗਦੇ ਸੀ, ਬਾਹਰ ਕੁੜੀ ਦੇ ਪੇਪਰ ਲਾਈ ਕਿ ਕਹਿੰਦੇ ਪੈਸੇ ਤੁਸੀਂ ਦਿਓ ਅੱਧੇ ਪੈਸੇ। ਮੈਂ ਕਿਹਾ ਚੱਲ ਕੋਈ ਨਹੀਂ, ਸਾਡੇ ਕੋਲ ਹੁੰਦੇ ਤੁਸੀਂ ਦੇ ਦਾਂਗੇ, ਤੁਸੀਂ ਦੇ ਦਨੇ ਅਸੀਂ ਦੇ ਦਾਂ। ਮੈਂ ਚੱਲ ਕੋਈ ਗੱਲ ਨਹੀਂ, ਧੀ ਵਾਜੇ। ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ। ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਨਹੀਂ ਮਿਲਿਆ। ਪੰਜ ਦਿਨ ਮੇਰੀ ਧੀ ਦੀ ਲਾਸ਼ ਰੋਲੀ। ਬਾਈ ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ। ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਂ ਹੀ ਨਹੀਂ ਨਾ ਘਰ ਰਹਿੰਦਾ। ਨਵਾਂ ਸਮਾਂ ਵਿਆਹ ਹੋਏ ਤਾਂ ਘਰ ਰਹਿਣਾ ਚਾਹੀਦਾ ਸੀ ਉਹਨੂੰ। ਸ- ਛੱਬੀ ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ। ਸਤਾਈ ਤਰੀਕ ਨੂੰ ਮੇਰੀ ਬੇਟੀ ਨੂੰ ਭੁੱਲ ਨਾਲ ਘੱਲਦਾ। ਪਹਿਲੀ ਗੱਲ ਤਾਂ ਉਹਦਾ ਫਰਜ਼ੀ ਆਪ ਆਉਣਾ, ਮਾਂ ਨਾਲ ਕੀ ਮਤਲਬ ਹੀ ਘੱਲਣ ਦਾ ਉਹਦਾ? ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾਸੀ ਇਹ ਰਾਹ ਨਹੀਂ ਉਹ ਚੰਗਾ, ਇਹ ਰਾਹ ਨਾ ਜਾਈ, ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ? ਕਹਿੰਦੀ ਮੈਨੂੰ ਬੰਦੇ ਪੈ ਗਏ ਨੇ। ਬੰਦੇ ਮੇਰੀ ਕੁੜੀ ਨੂੰ ਪੈਣੇ ਸੀ, ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ। ਚਾਰ ਕਤਲ ਤੇ ਸਾਰ ਉਹਨਾਂ ਪਹਿਲਾਂ ਕੀਤੇ ਨੇ। ਬੰਦਾ ਆਪਣਾ ਮਾਰਿਆ, ਜਠਾਣੀ ਆਪਣੀ ਮਾਰੀ, ਭਰਾ ਆਪਣਾ ਮਾਰਿਆ, ਚੌਥੀ ਮੇਰੀ ਕੁੜੀ ਮਾਰੀ ਆ। ਮੈਂ ਮੰਗ ਕਰਨੀ ਆ ਵੀ ਇਹਨੂੰ ਫਾਂਸੀ ਦੀ ਸਜ਼ਾ, ਮੁੰਡੇ ਨੂੰ ਤੇ ਮਾਂ ਪੁੱਤਰਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮੇਰਾ ਨਾਮ ਰਮਨਪ੍ਰੀਤ ਸਿੰਘ, ਮੈਂ ਲੜਕੀ ਦਾ ਬ੍ਰਦਰ ਹਾਂ।
ਹਾਂ, ਇਹ ਲਾਸ਼ ਜਿਹੜੀ ਮਿਲੀ ਤੁਹਾਡੀ ਜਿਹੜੀ ਭੈਣ ਸੀ ਉਹਦੀ ਮਿਲੀ ਹੈ? ਕੀ ਗੱਲ ਹੋਈ ਸੀ ਸਾਰੀ?
ਹਾਂਜੀ ਹਾਂਜੀ। ਇਹ ਜੀ ਉਹਦੀ ਸੱਸ ਨੇ ਪੂਰਾ ਮਰਡਰ ਪਲਾਨ ਕੀਤਾ, ਇਹਦੇ ਹਸਬੈਂਡ ਨੇ, ਉਹਦਾ ਚਾਚਾ ਜਿਹੜਾ, ਉਹਦੀ ਭੈਣ, ਇਹਨਾਂ ਮਰਡਰ ਪੂਰਾ ਪਲਾਨ ਕਰਕੇ ਸ- ਸਾਜ਼ਿਸ਼ ਦੇ ਤਹਿਤ ਇਹਨਾਂ ਉੱਥੇ ਕਤਲ ਕੀਤਾ ਜੀ।
ਤੇ ਕਿਦਾਂ ਦਾ ਕਤਲ ਹੋਇਆ ਸੀ ਇਹਦਾ?
ਇਹ ਜੀ ਸਤਾਈ ਤਰੀਕ ਦਾ।
ਜਿਹਦੇ ਘਰ ਵਾਲਾ ਕੀ ਨਾਮ ਹੈ?
ਘਰ ਵਾਲਾ ਆਕਾਸ਼ਦੀਪ ਸਿੰਘ, ਵਿ- ਵਿਧੀਪੁਰ ਫਾਟਕ।
ਕਿਹੜੀ ਜਗ੍ਹਾ ਵਿਆਹੀ ਸੀ?
ਇਹ ਵਿਧੀਪੁਰ ਫਾਟਕ।
ਕਿਹਦਾ ਕਿਹਦਾ ਪਲਾਨ ਸੀਗਾ ਇਹ ਸਾਰਾ?
ਇਹ ਜੀ ਉਹਦੀ ਉਹਦੀ ਮਾਂ ਦਾ, ਮੁੰਡੇ ਦਾ, ਉਹਨਾਂ ਦਾ ਇੱਕ ਡਾਕਟਰ ਹੈ ਗੁਰਬਚਨ ਸਿੰਘ, ਜਿਹਦਾ ਮੈਡੀਕਲ ਸਟੋਰ ਹੈ, ਉਹਦੀ ਭੈਣ ਦਾ, ਇੱਕ ਇਹਨਾਂ ਦਾ ਚਾਚਾ ਰੋਡ ਵਿੱਚ ਕਨੈਕਟਰ ਲੱਗਾ ਉਹਦਾ। ਇੱਕ
ਕੀ ਪਲਾਨ ਕੀ ਕੀਤਾ ਸੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਇਹਦਾ?
ਇਹਦਾ ਸਾਨੂੰ ਜੀ ਸ਼ੱਕ ਹੋ ਗਿਆ, ਉਹਨੇ ਦੱਸਿਆ ਕਿ ਇਹ ਚੋਰੀ ਹੈ ਹੋਈ ਹੈ। ਜੋ ਆ ਕੇ ਸਾਰੇ ਪਿੰਡ ਸਾਡੇ ਨੇ, ਸਾਰੇ ਹਲਕੇ ਨੇ ਆ ਕੇ ਦੇਖਿਆ, ਲਾਗੇ ਚਾਗੇ ਲੋਕਾਂ ਨੇ ਜੋ ਕਵਰ ਕੀਤਾ, ਸਭ ਕੁਝ ਦੇਖਿਆ, ਮਤਲਬ ਕਿ ਉਹਨਾਂ ਇਹ ਚੋਰੀ ਦਾ ਕੋਈ ਨਹੀਂ ਨਾਮੋ ਨਿਸ਼ਾਨ, ਆਹ ਸਾਰਾ ਕਤਲ ਦਾ ਸੀ। ਨਾ ਉਹਨਾਂ ਫੋਨ ਖੜੇ ਜੀ, ਸਕੂਟੀ ਵੀ ਉੱਥੇ, ਸਕੂਟੀ ਨੂੰ ਵੀ ਕੱਖ ਨਹੀਂ ਹੋਇਆ। ਅੱਗੇ ਬੈਗ ਟੰਗੇ, ਨਾ ਬੈਗ ਦੀ ਕੋਈ ਫੋਲਾ ਫਲਾਈ ਹੋਈ ਜੀ, ਮੋਬਾਈਲ ਵੀ ਉਹਨਾਂ ਕੋਲ, ਪੈਸੇ ਵੀ ਉਹਨਾਂ ਕੋਲ, ਕਿ ਚੋਰ ਨੇ ਕੱਖ ਨਹੀਂ ਖੜਿਆ। ਇਹਨਾਂ ਮਰਡਰ ਪਲਾਨ ਕਰਕੇ ਪੂਰਾ ਪਲੈਨਿੰਗ ਦੇ ਤਹਿਤ ਇਹਨਾਂ ਕੁੜੀ ਸਾਡੀ ਨੂੰ ਵੇਖੋ ਜੀ ਮਾਰਤਾ। ਅੱਜ ਪੰਜਵੇਂ ਦਿਨ ਵੇਖੋ ਲਾਸ਼ ਮਿਲੀ ਹੈ।
ਕਿੱਥੋਂ ਲਾਸ਼ ਕਿੱਥੋਂ ਲੱਭੀ ਅੱਜ?
ਅੱਜ ਧਾਰੀਵਾਲ ਮਿਲੀ ਜੀ ਲਾਸ਼।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਹੁਣ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜੀ ਹੈ।
ਪਹਿਲੇ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਉਹਨਾਂ ਤੇ?
ਪਹਿਲਾਂ ਮਤਲਬ ਕਿ ਉਹਨੂੰ ਅਰੈਸਟ ਕੀਤਾ ਬਸ, ਬਾਕੀ ਹੋਰ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ।
ਉਹਨੂੰ ਫੜਿਆ ਸੀ ਕਿਸੇ ਨੂੰ ਵੀ ਜਾਂ ਨਹੀਂ?
ਉਹਦੀ ਮਦਰ ਨੂੰ ਫੜਿਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ। ਦੇਖੋ ਜੀ, ਪੀੜਤ ਪਰਿਵਾਰ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਮੈਂ ਵਿਆਹ ਕੀਤਾ। ਇਹਨਾਂ ਮਹੀਨਾ ਮਹੀਨਾ ਸਾਡੇ ਘਰ ਰਹਿੰਦੇ ਰਹੇ ਜੀ। ਸੂਹਾਂ ਲੈਣ ਦੇ ਮਾਰੇ ਪਿੱਠ 'ਚ ਇਹਨਾਂ ਛੁਰਾ ਮਾਰਿਆ, ਨਾਲ ਲਾ ਕੇ ਸਾਨੂੰ ਮਾਰਿਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਹੋਏ ਨੂੰ?
ਆਹ ਡੇਢ ਸਾਲ ਹੋ ਗਿਆ ਭਾਜੀ।
ਕੀ ਮੰਗ ਕੀ ਕੋਈ ਮੰਗ ਕਰਦੇ ਜਾਂ ਕਿਸ ਤਰ੍ਹਾਂ ਕੀ?
ਮੰਗ ਦਾਜ ਦੀ ਮੰਗ ਕਰਦੇ ਸੀ, ਉਹ ਤੰਗ ਪਰੇਸ਼ਾਨ ਬੜਾ ਕਰਦੇ ਕੁੜੀ ਸਾਡੀ ਨੂੰ। ਸਾਡੇ ਘਰੇ ਆ ਕੇ ਦੋ ਤਿੰਨ ਵਾਰੀ ਆ ਹੱਥੀ ਪਏ ਨੇ ਕੁੜੀ ਦੇ।
ਜਿੱਦਾਂ ਨਹਿਰ 'ਚ ਸੁੱਟੀ ਆ, ਕਿੱਥੋਂ ਆ ਰਹੇ ਸੀਗੇ?
ਆ ਪਿੰਡ ਛੀਨਾ ਬੇਟ ਤੋਂ, ਆਪਣੇ ਪੇਕੇ ਤੋਂ ਆ ਰਹੀ ਲੜਕੀ।
ਤੁਹਾਡੇ ਆਪਣੇ ਪੇਕਿਆਂ ਤੋਂ
ਹਾਂਜੀ, ਪੇਕੇ ਤੋਂ ਆ ਰਹੀ।
ਜੀ ਮੇਰਾ ਨਾਮ ਜੀ ਰਜਨੀਸ਼ ਕੁਮਾਰ ਹੈ ਜੀ। ਮੈਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿਣਾ ਧਾਰੀਵਾਲ ਜੀ। ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬੋਡੀ ਅੱਜ ਪੰਜ ਦਿਨ ਹੋ ਗਏ ਲੱਭਦੇ ਨੂੰ, ਤੇ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨਹਿਰ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ। ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ, ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਣਾ ਰਹਾ। ਫਿਰ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਂ ਮੈਂ ਸਰ ਡੈੱਡ ਬੋਡੀ ਸਾਨੂੰ ਲੱਭ ਗਈ ਦੀ ਹੈ। ਤੇ ਸਰ ਸਰ ਉਹਨੇ ਕਹਿੰਦੇ ਕਿ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ, ਤੇ ਅਸੀਂ ਆ ਗਏ ਹਾਂ। ਤੇ ਸਰ ਉਹਨੇ ਮੌਕੇ 'ਤੇ ਉਸੇ ਵੇਲੇ ਆ ਗਏ ਜੀ। ਤੇ ਸਾਡੇ ਧਾਰੀਵਾਲ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ, ਐਸਓਚਓ ਸਾਹਿਬ ਨੂੰ ਵੀ, ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂਜੀ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ, ਤੇ ਅਸੀਂ ਵੀ ਆ ਗਏ ਹਾਂ ਜੀ। ਇਹ ਜੀ ਅਸੀਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿੰਦੇ ਹਾਂ ਜੀ, ਸਾਰੇ ਵੀਰ ਭਰਾ ਜਿੰਨੇ ਵੀ ਹੈਗੇ।
ਏਅਰਪੋਰਟ ਮਿਲੀ, ਕੀ ਨਾਮ ਕੀ ਲੜਕੀ ਦਾ?
ਲੜਕੀ ਦਾ ਅਮਨਪ੍ਰੀਤ ਕੌਰ ਹੈ ਜੀ।
ਇਹ ਕਿਹੜੀ ਜਗ੍ਹਾ ਵਿਆਹੀ?
ਇਹ ਵਿਆਹੀ ਸੀ ਵਿਧੀਪੁਰ ਵਿਆਹੀ ਸੀ।
ਇਹ ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਆਪਣੇ ਪਿੰਡ ਛੀਨਾ ਬੇਟ ਤੋਂ ਅ, ਅ, ਵਿਧੀਪੁਰ ਜਾ ਰਿਹਾ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਵੀ ਇਹ ਘਟਨਾ ਵਾ?
ਇਹ ਉਸ ਦਿਨ ਦੀ ਸ- ਸੱਸ ਨੇ ਕੰਪਲੇਂਟ ਕੀਤੀ ਸੀ ਵੀ ਮੈਂ ਆ ਰਹੀ ਹਾਂ ਤੇ ਕੁਝ ਅਣਪਛਾਤੇ ਲੜ ਅ, ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾਹ ਲਿਆ ਸੀ ਤੇ ਲੜਕੀ ਨੂੰ ਨਹਿਰ 'ਚ ਸੁੱਟ ਦਿੱਤਾ, ਧੱਕਾ ਦੇ ਕੇ ਸੁੱਟ ਦਿੱਤਾ। ਫਿਰ ਉਸ ਮੁਤਾਬਕ ਅਸੀਂ ਐਫ I R ਦਰਜ ਕੀਤੀ ਸੀ ਤੇ ਉਹਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਲਿਆਂਦੇ ਜਾਣਗੇ।